PUNJAB ਚੁਰਾਸੀ LIVE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੁਲ ਸਠਿਆਲੀ ਕੋਲ ਕਾਰਾਂ ਦੀ ਆਮੋ ਸਾਹਮਣੇ ਟੱਕਰ ਵਿੱਚ ਚਾਰ ਤੋਂ ਵੱਧ ਜਾਣੇ ਹੋਏ ਗੰਭੀਰ ਜ਼ਖਮੀ। ਸੜਕ ਦੀ ਚੌੜਾਈ ਘੱਟ ਹੋਣ ਕਾਰਨ ਰੋਜ਼ਾਨਾ ਵਾਪਰ ਰਹੇ ਨੇ ਹਾਦਸੇ। ਪੁਲ ਸਠਿਆਲੀ ਦੇ ਨੇੜੇ ਪਿੰਡ ਹਾਰਨੀਆ ਕੋਲ ਦੋ ਕਾਰਾਂ ਦੀ ਆਮੋ ਸਾਹਮਣੇ ਟੱਕਰ ਹੋ ਗਈ। ਮੌਕੇ ਤੇ ਗਵਾਹਾਂ ਅਨੁਸਾਰ ਇਸ ਹਾਦਸੇ ਵਿੱਚ ਜ਼ਖਮੀ ਹੋਏ ਸੁਖਜਿੰਦਰ ਸਿੰਘ ਤੇ ਦਲਜੀਤ ਕੌਰ ਨੇ ਦੱਸਿਆ ਕਿ ਜਦੋਂ ਉਹ ਇੱਕ ਗੰਨੇ ਦੀ ਭਰੀ ਟਰਾਲੀ ਨੂੰ ਕ੍ਰੋਸ ਕਰ ਰਹੇ ਸਨ ਤਾਂ ਸਾਹਮਣੇ ਇੱਕ ਕਾਰ ਉਹਨਾਂ ਵਿੱਚ ਟਕਰਾ ਗਈ। ਉਹਨਾਂ ਨੇ ਕਿਹਾ ਕਿ ਤੰਗ ਸੜਕ ਹੋਣ ਕਾਰਨ ਇਸ ਹਾਦਸਾ ਵਾਪਰਿਆ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਗੁਰਦਾਸਪੁਰ ਤੋਂ ਕਪੂਰਥਲਾ ਜਾ ਰਹੇ ਸਨ ਜਦੋਂ ਇਹ ਹਾਦਸਾ ਵਾਪਰਦਾ ਹੈ। ਦੂਸਰੀ ਦੂਜੀ ਗੱਡੀ ਦੇ ਚਾਲਕਾਂ ਨਾਲ ਕੋਈ ਸੰਪਰਕ ਨਹੀਂ ਹੋ ਸਕਿਆ। ਉਹਨਾਂ ਨੂੰ ਵੀ ਗੁਰਦਾਸਪੁਰ ਦੇ ਕਿਸੇ ਹਸਪਤਾਲ 'ਚ ਇਲਾਜ ਲਈ ਦਾਖਲ ਕਰਵਾਇਆ ਹੋਇਆ ਹੈ। ਇਸ ਮੌਕੇ ਦੌਰਾਨ ਹਾਦਸੇ ਵਾਲੀ ਥਾਂ ਉੱਤੇ ਹਾਜ਼ਰ ਲੋਕਾਂ ਦਾ ਕਹਿਣਾ ਹੈ ਕਿ ਇਸ ਸੜਕ ਉੱਤੇ ਰੋਜ਼ਾਨਾ ਹੀ ਅਜਿਹੇ ਜਾਨਲੇਵਾ ਹਾਦਸੇ ਹੁੰਦੇ ਰਹਿੰਦੇ ਹਨ। ਬੀਤੇ ਦਿਨੀ ਇੱਕ ਚੋਪੜਾ ਦੇ ਵਿਅਕਤੀ ਦੀ ਮੌਤ ਹੋ ਗਈ ਅਤੇ ਦੋ ਦਿਨ ਪਹਿਲਾਂ ਪਿੰਡ ਨੇਨੇਕੋਟ ਦੇ ਬਜ਼ੁਰਗ ਵਸਨ ਸਿੰਘ ਦੀ ਵੀ ਇਸੇ ਸੜਕ ਉੱਤੇ ਮੌਤ ਹੋ ਗਈ। ਇਲਾਕਾ ਵਾਸੀਆਂ ਤੇ ਮੌਕੇ ਤੇ ਹਾਜ਼ਰ ਚਸ਼ਮਦੀਦ ਲੋਕਾਂ ਨੇ ਕਿਹਾ ਕਿ ਇਸ ਸੜਕ ਦੀ ਚੌੜਾਈ ਵਧਾਉਣੀ ਚਾਹੀਦੀ ਹੈ, ਤਾਂ ਹੀ ਹਾਦਸੇ ਰੁਕ ਸਕਦੇ ਹਨ। ਇਸ ਤੋਂ ਇਲਾਵਾ ਰਾਤ ਦੇ ਸਮੇਂ ਲੋਕਾਂ ਵੱਲੋਂ ਤੇਜ਼ ਰਫ਼ਤਾਰ ਤੇ ਡਿੱਪਰ ਦੀ ਵਰਤੋਂ ਨਾ ਕਰਨ ਕਰਕੇ ਵੀ ਇਹ ਹਾਦਸੇ ਵਾਪਰ ਰਹੇ ਹਨ।
ਵੀਰ ਜੀ, ਟ੍ਰੈਫਿਕ ਬਹੁਤ ਜ਼ਿਆਦਾ ਇੱਥੇ, ਸੜਕ ਛੋਟੀ ਆ, ਟ੍ਰੈਫਿਕ ਬਹੁਤ ਜ਼ਿਆਦਾ ਐ। ਤੁਸੀਂ ਦੂਰ ਨਹੀਂ, ਤੁਸੀਂ ਰੋਡ ਦੇ ਨਾਲ ਵੇਖੋ ਵੀ ਜਿੰਨੀ ਬੂਟੀ ਆ, ਇਹਨਾਂ ਦੇ ਮਹਿਕਮੇ ਦੇ ਬੰਦੇ ਕੋਈ ਬੂਟੀ ਨਹੀਂ ਵੱਢ ਸਕਦੇ ਲਾਗੋ ਲਾਗੋ, ਮੋਟਰਸਾਈਕਲ ਵਾਲੇ ਕੋਈ ਥੱਲੇ ਨਹੀਂ ਉਤਰਿਆ ਜਾਂਦਾ। ਸਾਡੇ ਲੋਕਾਂ ਦੀ ਕੋਈ ਸੇਫਟੀ ਤੇ ਚਾਹੀਦੀ ਆ ਨਾ ਥੋੜੀ ਬਹੁਤੀ। ਕਿਹੜੀ ਸੇਫਟੀ ਸਰਕਾਰ ਦੀ ਇੱਥੇ? ਕੋਈ ਸੇਫਟੀ ਨਹੀਂ ਭਾਜੀ। ਇੱਥੇ ਲੋਕ ਆਪਣੀ ਵੱਡੀ ਹੋਣੀ ਚਾਹੀਦੀ ਸੜਕ, ਜ਼ਰੂਰ ਹੋਣੀ ਚਾਹੀਦੀ ਹੈ ਜੀ, ਨਾਲ ਹੀ ਕਿਹੜੀ ਗੱਲ ਆ?
ਤੁਸੀਂ ਸੜਕ ਵੱਡੀ ਵੱਡੀ ਕਰਨ ਦੀ ਮੰਗ ਕਰਦੇ? ਕਹਿੰਦੇ ਤਿੰਨ ਸੌ ਫੁੱਟ ਤੱਕ ਮਿਣੀ ਹੈ।
ਤਿੰਨ ਸੌ ਫੁੱਟ ਤੇ ਜਦੋਂ ਬਾਜਵਾ ਐਮਪੀ ਉਦੋਂ ਪਾਸ ਹੋਈ, ਮੁੜ ਕੇ ਇਹਨੂੰ ਕਿਸੇ ਨੇ ਪੁੱਛਿਆ ਨਹੀਂ, ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਅਫਸਰ ਨਹੀਂ ਇੱਥੇ ਆਉਂਦਾ, ਕੋਈ ਨਹੀਂ ਪੁੱਛਦਾ ਇਹਨੂੰ।
ਬਹੁਤ ਜ਼ਿਆਦਾ ਨੁਕਸਾਨ ਆ ਇਹ, ਮਤਲਬ ਰੋਡ ਖੁੱਲ੍ਹਾ ਹੋਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ। ਹਾਂਜੀ, ਖੁੱਲ੍ਹਾ ਹੋਵੇ ਚਲੋ, ਬਾਕੀ ਥੋੜ੍ਹਾ ਜਿਹਾ ਚਲਾਉਣ ਵਾਲਿਆਂ ਨੂੰ ਵੀ ਚਾਹੀਦਾ ਵਾ ਥੋੜ੍ਹਾ ਜਿਹਾ ਸਹੀ ਚਲਾਉਣ, ਹੌਲੀ ਚਲਾਉਣ, ਤੇ ਇਹ ਆ ਵੀ ਹਾਦਸਾ ਨਾ ਹੀ ਵਾਪਰੇ ਕਿਸੇ ਨਾਲ ਵੀ।
ਜੀ, ਰੋਜ਼ ਦਾ ਇੱਕ ਅੱਧਾ ਹਾਦਸਾ ਦੇਖਦੇ ਰਹੀਦਾ ਵਾ ਆਉਣ ਜਾਣ ਵੇਲੇ। ਇਹ ਤੇ ਪੰਜਾਬ ਗੌਰਮੈਂਟ ਨੂੰ ਵੀ ਚਾਹੀਦਾ ਵੀ ਸੜਕ ਦੀ ਚੌੜਾਈ ਜਿਹੜੀ ਉਹ ਸਹੀ ਕੀਤੀ ਜਾਵੇ, ਵੀ ਆਰਾਮਦਾਈ ਸਾਧਨ ਲੰਘ ਸਕਣ, ਕੋਈ ਹਾਦਸਾ ਨਾ ਵਾਪਰੇ।
ਤੁਸੀਂ ਖੁਦ
ਮੁਸ਼ਕਲਾਂ ਵਾ ਟ੍ਰੈਫਿਕ ਦੀਆਂ ਆਉਂਦੀਆਂ ਜੀ, ਇਸੇ ਕਰਕੇ ਆਉਂਦੀਆਂ ਵੀ ਸੜਕ ਦੀ ਚੌੜਾਈ ਕਰਕੇ, ਤੇ ਦੂਸਰਾ ਚੌੜਾਈ ਹੋ ਜੇ ਤੇ ਸਭ ਆਰਾਮਦਾਇਕ ਲੰਘਣ ਤੇ ਜੀਵਨ ਸਫਲ ਰਹੇ ਸਾਰਿਆਂ ਦਾ। ਤੇ।
ਅਸੀਂ ਤਾਂ ਗੁਰਦਾਸਪੁਰੋਂ ਆ ਰਹੇ ਜੀ।
ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਤਾਂ ਨੰਗਲ ਲਬਾਣਾ।
ਅੱਛਾ ਅੱਛਾ, ਤੇ ਜਾ ਕਿੱਧਰ ਰਹੇ ਸੀ ਪਿੰਡ ਨੂੰ?
ਅਸੀਂ ਪਿੰਡ ਨੂੰ ਜਾ ਰਹੇ ਹਾਂ ਗੁਰਦਾਸਪੁਰ ਤੋਂ ਬਾਅਦ।
ਤੇ ਕੋਈ ਹੋਣੀ ਕੋਈ ਛੇ ਸਾਢੇ ਛੇ ਮੈਂ ਕਿਹਾ ਟਾਈਮ।
ਅੱਛਾ, ਕੋਈ ਓਵਰਟੇਕਿੰਗ ਦਾ ਮਸਲਾ ਬਣਿਆ?
ਨਹੀਂ ਨਹੀਂ, ਕੋਈ ਓਵਰਟੇਕ, ਟਰਾਲੀ ਲੰਘੀ, ਮੈਂ ਪਾਸ ਕਰਤਾ।
ਹਾਂ।
ਉਹ ਜਦੋਂ ਕੈਡ ਆਈ, ਉਹਨੇ ਇੰਨੀ ਸਪੀਡ ਨਾਲ ਲਿਆਂਦੀ, ਮਾ ਵਿੱਚ ਮਾਰੀ, ਪਤਾ ਨਹੀਂ ਲੱਗਾ ਕੀ। ਮੈਂ ਮਹਾਰਾਜ ਜਾਣਦਾ ਜੀ, ਹੁਣ ਕੀ ਕਹਿ ਸਕਦਾ। ਅਸੀਂ ਤਾਂ ਵਾਈਫ ਹਸਬੈਂਡ ਸੀ ਦੋਨੇ ਜਾਣੇ।
ਅੱਛਾ। ਤੇ ਅੱਛਾ ਅੱਛਾ।
ਲੱਤ ਤੇ ਲੱਗੀ ਆ। ਹਾਂਜੀ, ਆਹ ਪਸਲੀਆਂ ਜਿੱਦਾਂ ਆਹ ਸਿਰ ਤੇ ਲੱਗੀ ਜਰਾ।
ਤੇ ਸਿਰ 'ਤੇ ਤੇ ਸਿਰ 'ਤੇ ਲੱਗੀ, ਬਾਕੀ ਲੱਤਾਂ ਪੈਰਾਂ 'ਤੇ ਵੀ ਲੱਗੀ ਹੋਈ ਹੈ।
ਅੱਛਾ ਅੱਛਾ।
ਗੋਡੇ ਗੁੱਡੇ 'ਤੇ।
ਹਨੇਰਾ ਸੀਗਾ ਉਦੋਂ?
ਹਾਂਜੀ, ਹਨੇਰਾ ਸੀ। ਮੈਨੂੰ ਤਾਂ ਕੋਈ ਹੋਸ਼ ਨਹੀਂ, ਜਦੋਂ ਮੈਨੂੰ ਸੱਟ ਲੱਗੀ ਆ, ਮੈਨੂੰ ਕੋਈ ਹੋਸ਼ ਨਹੀਂ ਸੀਗੀ ਉਦੋਂ।
ਹੂੰ।
ਮੈਂ ਬੇਹੋਸ਼ ਹੋ ਗਈ। ਸੜਕ ਛੋਟੀ ਸੀ, ਜੇ ਵੱਡੀ ਹੁੰਦੀ, ਸੜਕ ਬੜਾ ਛੋਟੀ ਸੀ, ਜੇ ਵੱਡੀ ਹੁੰਦੀ ਤਾਂ ਬਚਾਅ ਹੋ ਜਾਣਾ ਸੀ।
ਹਾਂਜੀ।